ਲੋ ਜੀ, ਸਵੇਰ ਹੋ ਚੁੱਕੀ ਆ ਤੇ ਇਸ ਵਕਤ ਆਪਾਂ ਹੈਗੇ ਤਖਤ ਸ੍ਰੀ ਕੇਸਗੜ੍ਹ ਦੇ ਬਿਲਕੁਲ ਆਪੋਜ਼ਿਟ। ਸਾਹਮਣੇ ਨਜ਼ਰ ਆ ਰਿਹਾ ਤਖਤ ਸ੍ਰੀ ਕੇਸਗੜ੍ਹ ਸਾਹਿਬ, anandpur sahib। ਤੇ ਅੱਜ ਦੀ ਪਹਿਲੀ ਤਰੀਕ ਹੈ ਸਤੰਬਰ ਦੀ ਤੇ ਆਪਾਂ ਤਕਰੀਬਨ ਹੋ ਗਏ ਰੈਡੀ ਤੇ ਟਾਈਮ ਨੌ ਵੱਜ ਚੁੱਕੇ ਨੇ ਤੇ ਆਪਾਂ ਹੁਣ ਚੱਲੇ ਹਾਂ ਦਰਸ਼ਨ ਕਰਨ ਤਖਤ ਸਾਹਿਬ ਦੇ, ਨਾਲੇ ਕਿਲ੍ਹੇ ਦੇ ਦਰਸ਼ਨ ਕਰਾਂਗੇ ਤੇ ਹੋਰ ਵੀ ਦੋ ਤਿੰਨ ਗੁਰਦੁਆਰੇ ਹੈਗੇ ਆ ਤੇ ਉਹਨਾਂ ਦੇ ਵੀ ਦਰਸ਼ਨ ਕਰਾਂਗੇ। ਅੱਜ ਦਾ ਵਲੋਗ ਸਾਡਾ ਗੁਰਦੁਆਰਿਆਂ ਦੇ ਦਰਸ਼ਨ ਕਰਨ ਵਾਲਾ ਹੋਏਗਾ ਤੇ anandpur sahib ਦੇ ਜਿੰਨੇ ਗੁਰਦੁਆਰੇ ਵੱਧ ਤੋਂ ਵੱਧ ਜਿੰਨੇ ਆਪਾਂ ਦਰਸ਼ਨ ਕਰ ਸਕਦੇ ਕਰਾਂਗੇ। ਥੋੜ੍ਹੇ ਸੁਸਤ ਆ ਰਹੇ ਨੇ ਲੱਗਦੇ।
ਨਹੀਂ ਨਹੀਂ, ਕਿਆ ਮੈਂ ਰੈਡੀ।
ਰੈਡੀ ਆ? ਚਲੋ ਰੈਡੀ ਆ, ਰੈਡੀ। ਤੇ ਕਮਰਾ ਬਹੁਤ ਵਧੀਆ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਸਾਡੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦਰਸ਼ਨ ਕਰਾਂਗੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਨਾਲ ਨਾਲ ਤੁਹਾਨੂੰ ਵੀ ਕਰਵਾਵਾਂਗੇ। ਜੁੜੇ ਰਹੋ ਸਾਡੇ ਨਾਲ ਵਲੌਗ ਦੇ ਅੰਤ ਤੱਕ।
ਚਲੋ ਜੀ, ਟਾਈਮ ਨੌ ਵੱਜ ਕੇ ਦਸ ਮਿੰਟ ਦੇ ਤੇ ਆਹ ਆ ਗਈ ਸਾਡੀ ਚਾਬੀ। ਆ ਲਓ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ ਸ਼੍ਰੀ anandpur sahib। ਤੇ ਇਹ ਕੱਢਣ ਨਾਲ ਲੋਕ ਖੁੱਲ੍ਹੇਗਾ ਕਮਰੇ ਦਾ ਤੇ ਨਾਲ ਹੈ ਜਿਹੜੀ ਲਾਈਟ ਹੁਣ ਆਪਣੇ ਆਪ ਅੱਧੇ ਮਿੰਟ ਵਿੱਚ ਬੰਦ ਹੋ ਜਾਏਗੀ, ਇਹ ਬੰਦ ਕਰਨ ਦੀ ਲੋੜ ਨਹੀਂ ਪੈਂਦੀ। ਤੇ ਆ ਗਏ ਬਾਹਰ ਤੇ ਚੱਲੀਏ। ਲੋਕ ਹੋ ਗਿਆ। ਚਲੋ ਜੀ, ਤੇ ਸੰਗਤ ਹੋਣੀ ਸਾਡੀ ਉਹ ਅੱਗੇ ਅੱਗੇ ਨਿਕਲ ਗਈ, ਚੱਲੀਏ ਫਟਾਫਟ। ਲੋ ਜੀ, ਯਾਤਰੀ ਨਿਵਾਸ ਤੋਂ ਬਾਹਰ ਆ ਗਏ ਹਾਂ ਤੇ ਹੁਣ ਚੱਲੇ ਹਾਂ ਆਪਾਂ ਕੇਸਗੜ੍ਹ ਸਾਹਿਬ ਵੱਲ। ਆਪਾਂ ਪਹਿਲਾਂ ਰਾਤੀ ਆਏ ਸੀ ਤੇ ਰਾਤ ਦਾ ਵਿਊ ਤੁਸੀਂ ਵੇਖਿਆ ਸੀ ਇੱਥੋਂ ਦਾ, ਹੁਣ ਆਪਾਂ ਤੁਹਾਨੂੰ ਦਿਨ ਦਾ ਵਿਊ ਵਿਖਾਉਂਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ। ਆਹ ਰਸਤਾ ਜਾਂਦਾ ਬਾਹਰ ਰੋਡ ਵਾਲੀ ਸਾਈਡ ਤੇ, ਆ ਜਾਂਦਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲ ਬੰਨੇ। ਸਾਹਮਣੇ ਆ ਗਿਆ ਜੀ ਮਾਤਾ ਜੀਤੋ ਜੀ ਨਿਵਾਸ। ਆਹ ਜੀਤੋ ਜੀ ਨਿਵਾਸ ਆ ਤੇ ਇੱਥੇ ਟ੍ਰੇਨਾਂ ਦੇ ਟਾਈਮ ਲਿਖੇ ਹੋਏ ਆ, ਆਪਾਂ ਉਹ ਚੈੱਕ ਕਰਨਾ ਹੈ। ਹੂੰ ਆ ਜੀ।
ਇਹ ਸਾਰੇ ਇੱਥੋਂ ਦੇ ਟ੍ਰੇਨਾਂ ਦੇ ਟਾਈਮ ਜਿਹੜੇ anandpur sahib ਜੀ ਗੱਡੀਆਂ ਆਉਂਦੀਆਂ ਨੇ, ਇਹ ਸਾਰੇ ਤੁਸੀਂ ਸਕਰੀਨਸ਼ਾਟ ਲੈ ਕੇ ਵੇਖ ਲਓ। ਇਹ ਸਰਾਂ ਹੈਗੀ ਮਾਤਾ ਜੀਤੋ ਜੀ, ਤੇ ਉਧਰੋਂ ਆਪਾਂ ਨਿਕਲਦੇ ਪਏ ਹਾਂ। ਸਾਹਮਣੇ ਆ ਗਈ ਖੁੱਲੀ ਗਰਾਊਂਡ, ਨਾਲ ਪਾਰਕ, ਤੇ ਇੱਧਰ ਸਾਈਡ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ। ਯਾ ਹੈਂ ਇੱਧਰੋਂ ਹੀ ਬਸ ਰਸਤੇ ਕਿੰਨੇ।
ਬਾਬਾ ਕਹਿੰਦੇ ਇੱਧਰ ਹੀ ਆ, ਮੈਂ ਲਿਆ ਤੁਹਾਨੂੰ ਘੁਮਾ ਕੇ। ਮੈਨੂੰ ਲੱਗਣ ਦੀ ਭੁੱਖ, ਪਹਿਲਾਂ ਲੰਗਰ ਚੱਲੀਏ, ਇਸ ਤੋਂ ਬਾਅਦ
ਨਹੀਂ, ਪਹਿਲਾਂ ਮੱਥਾ ਟੇਕ ਲਈਏ, ਦੋ ਮਿੰਟ ਲੱਗਣੇ, ਕਿੰਨਾ ਕੁ ਰਸ਼।
ਮੱਥਾ ਟੇਕਾਂਗੇ ਫਿਰ ਛਕਦੇ ਹਾਂ।
ਆ ਮੱਥਾ ਟੇਕ ਹੀ ਕਹਿਣ ਡਿਆ ਵਾਂ।
ਜੋੜੇ ਘਰ ਆ ਇੱਧਰ ਚਲੋ। ਚਲੋ ਜੀ, ਜੋੜਾ ਘਰ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਕਰੀਏ ਦਰਸ਼ਨ ਤਖਤ ਸਾਹਿਬ ਦੇ।
ਲਓ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਹੋ ਗਏ ਨੇ। ਹੁਣ ਆਪਾਂ ਕੜਾਹ ਪ੍ਰਸ਼ਾਦ ਛਕ ਕੇ ਬਾਹਰ ਆਏ ਹਾਂ ਤੇ ਹੁਣ ਚੱਲੀਏ ਆਪਾਂ ਇੱਕ ਨਵੇਂ ਇੱਧਰ ਗੁਰਦੁਆਰਾ ਜੀ, ਇਹ ਪਤਾ ਕਰਦੇ ਕਿਹੜਾ ਗੁਰਦੁਆਰਾ, ਦਰਸ਼ਨ ਕਰਦੇ ਹਾਂ। ਬਾਹਰ ਜਾਣ ਦਾ ਰਸਤਾ ਇੱਧਰੋਂ ਆ।
ਪ੍ਰਸ਼ਾਦ ਲੈਣਾ ਸਰਦਾਰ ਜੀ?
ਪ੍ਰਸ਼ਾਦ ਲੈਣਾ, ਚਲੋ ਫਿਰ ਉੱਧਰੋਂ ਹੀ।
ਪੰਜੀਰੀ ਦਾ।
ਚਲੋ ਜੀ, ਪੰਜੀਰੀ ਦਾ ਪ੍ਰਸ਼ਾਦ ਲੈ ਲਿਆ ਆਪਾਂ।
ਫੋਟੋ ਖਿਚਾਉਣੀ ਤੇ ਇੱਥੇ ਨੋਣਾ ਖਿਚਾਉਣੀ ਚਾਹੀਦੀ, ਉੱਤੇ ਖਿਚਾਉਣੀ ਚਾਹੀਦੀ।
ਲਓ ਜੀ, ਆਪਾਂ ਜਾ ਰਹੇ ਹਾਂ ਲੰਗਰ ਹਾਲ ਵੱਲ, ਲੰਗਰ ਛਕੀਏ, ਫਿਰ ਅੱਗੇ ਗੁਰਦੁਆਰੇ ਜਿਹੜੇ ਹੈਗੇ ਆ ਉਹਦੇ ਦਰਸ਼ਨ ਕਰਦੇ ਹਾਂ। ਲਓ ਜੀ, ਇੱਧਰ ਹੈਗਾ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਗੁਰਦੁਆਰਾ ਭੋਰਾ ਸਾਹਿਬ ਤੇ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ। ਹੁਣ ਆਪਾਂ ਚੱਲੇ ਇੱਧਰ। ਮਾਰਕੀਟ ਵੀ ਹੈਗੀ ਚੰਗੀ ਵੱਡੀ।
ਲੋ ਜੀ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਹੋ ਗਏ ਦਰਸ਼ਨ ਤੇ ਹੁਣ ਚੱਲੀਏ ਗੁਰਦੁਆਰਾ ਭੌਰ ਸਾਹਿਬ। ਉਹ ਮੇਰਾ ਖਿਆਲ ਇੱਧਰਲੀ ਸਾਈਡ ਆ, ਉਹ ਸਾਹਮਣੇ ਦਿਖਾਈ ਦੇ ਰਿਹਾ। ਲੋ ਜੀ, ਗੁਰਦੁਆਰਾ ਸ਼ੀਸ਼ਗੰਜ ਦਾ ਦੂਜਾ ਗੇਟ ਇੱਧਰ, ਉਹਦੇ ਬਿਲਕੁਲ ਆਪੋਜ਼ਿਟ ਗੁਰਦੁਆਰਾ ਭੌਰ ਸਾਹਿਬ। ਚਲੋ ਕਰੀਏ ਦਰਸ਼ਨ। ਇਹ ਹੈਗਾ ਜੀ ਗੁਰਦੁਆਰਾ ਭੌਰ ਸਾਹਿਬ ਦਾ ਇਤਿਹਾਸ। ਭੌਰ ਸਾਹਿਬ ਨਹੀਂ, ਭੋਰਾ ਸਾਹਿਬ। ਗੁਰਦੁਆਰਾ ਥੜਾ ਸਾਹਿਬ। ਇਹ ਗੁਰਦੁਆਰਾ ਹੈਗਾ ਜੀ ਦਮਦਮਾ ਸਾਹਿਬ, ਗੁਰਿਆਈ ਅਸਥਾਨ, ਪਾਤਸ਼ਾਹੀ ਦਸਵੀਂ। ਚਲੋ ਜੀ, ਗੁਰਦੁਆਰਾ ਸਾਹਿਬ ਦੇ ਹੋ ਗਏ ਦਰਸ਼ਨ ਤੇ ਹੁਣ ਚੱਲੀਏ ਆਪਾਂ ਵਾਪਸ। ਕਿਹੜੀ ਸਾਈਡ ਤੇ ਜਾਣਾ ਹੁਣ?
ਹੁਣ ਉੱਧਰ ਜਾਣਾ ਕਿਲ੍ਹੇ ਵਾਲੀ ਸਾਈਡ ਤੇ।
ਹਾਂਜੀ, ਲੋਹਗੜ੍ਹ ਕਿਲ੍ਹੇ ਵਾਲੀ ਸਾਈਡ ਤੇ। ਇੱਧਰ ਮੁਰੰਮਤ ਚੱਲਦੀ ਪਈ ਆ।
ਧੁੱਪ ਬਹੁਤ ਤਿੱਖੀ ਹੈ।
ਹਾਂ, ਧੁੱਪ ਧੁੱਪ, ਪਸੀਨੇ ਪੂਰੇ ਆ ਰਹੇ ਆ, ਪਸੀਨੇ ਦੀ ਕੋਈ ਕਮੀ ਨਹੀਂ ਇੱਥੇ। ਇਹ ਇਹ ਲੈਮਨ ਸੋਡਾ ਪੀਣਾ ਇਹਨੇ ਇਹ ਤੇ ਲੈਮਨ ਸੋਡਾ ਪੀਣ ਵਾਸਤੇ ਬ੍ਰੇਕ ਮਰਵਾਤੀ ਸਾਡੀ। ਪੀ ਲਓ ਪੀ ਲਓ, ਕੋਈ ਗੱਲ ਨਹੀਂ। ਕਿੱਥੋਂ?
ਆਹ ਉਹਨਾਂ ਦੀ ਦੁਕਾਨ ਜਿਹੜੇ ਤੁਹਾਨੂੰ ਜਾਣਦੇ।
ਲੋ ਜੀ, ਪਹੁੰਚੇ ਆਪਾਂ ਜੀ ਗੁਰਦੁਆਰਾ ਕਿਲ੍ਹਾ ਅਨੰਦਗੜ੍ਹ ਸਾਹਿਬ।
ਸਾਹਮਣੇ ਆ ਬੋਲੀ ਸਾਹਿਬ, ਇੱਕ ਸੌ ਬੱਤੀ ਪੌੜੀਆਂ, ਤੇ ਸਾਹਮਣੇ ਕਿਲ੍ਹਾ ਅਨੰਦਗੜ੍ਹ ਸਾਹਿਬ। ਜੋੜੇ ਜਮ੍ਹਾਂ ਕਰਾਈਏ ਪਹਿਲਾਂ। ਮੱਥੇ ਤੇ ਪਸੀਨਾ ਚੈੱਕ ਕਰੋ ਜਰਾ, ਗਰਮੀ ਕਿੰਨੀ ਆ। ਸੰਗਮਰਮਰ ਹੈ ਨਾ ਚਾਰੇ ਬੰਨੇ। ਇਹ ਹੈਗਾ ਜੀ ਕਿਲ੍ਹਾ ਅਨੰਦਗੜ੍ਹ ਸਾਹਿਬ ਤੇ ਇੱਧਰ ਗੁਰਦੁਆਰਾ ਸਾਹਿਬ। ਚਲੋ ਜੀ, ਕਰੀਏ ਗੁਰਦੁਆਰਾ ਸਾਹਿਬ ਦੇ ਦਰਸ਼ਨ। ਇੱਥੋਂ ਨਾ ਸਾਹਮਣੇ ਵਿਰਾਸਤ ਏ ਖਾਲਸਾ ਨਜ਼ਰ ਆ ਰਿਹਾ, ਬਿਲਡਿੰਗ ਸਾਹਮਣੇ ਆ, ਤੇ ਉੱਧਰ ਵੀ ਆਪਾਂ ਜਾਣਾ ਹਾਲੇ। ਇਹ ਚੈੱਕ ਕਰੋ।
ਮੇਰੇ ਫੋਨ ਮੇਰੇ ਕੋਲ ਨਹੀਂ ਗਈ, ਤੇਰੇ ਕੋਲ ਨਾ।
ਤੇ ਆਪਾਂ ਇਸ ਵਕਤ ਹੈਗੇ ਆ ਕਿਲ੍ਹਾ ਅਨੰਦਗੜ੍ਹ ਸਾਹਿਬ
ਨਹੀਂ, ਉਹ ਨਹੀਂ ਬਸ ਮੈਂ
ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਿਆ ਤੇ ਹੁਣ ਆਪਾਂ ਚੱਲੇ ਆ ਕਿਲ੍ਹੇ ਦੇ ਅੰਦਰ।
ਖਾਣਾ ਕਹਿਣ ਹੋਵੇ ਤੁਹਾਡਾ।
ਗੁਰੂ ਗੋਬਿੰਦ ਸਿੰਘ ਜੀ ਵੇਲੇ ਪਵਿੱਤਰ ਸਥਾਨ ਬੋਲੀ ਸਾਹਿਬ, ਇੱਕ ਸੌ ਤੇ ਬੱਤੀ ਪੌੜੀਆਂ ਜੀ। ਚਲੋ ਕਰੀਏ ਦਰਸ਼ਨ।
ਇੱਥੋਂ ਵਿਰਾਸਤ ਖਾਲਸਾ ਦੀ ਟਿਕਟ ਹੁੰਦੀ ਹੈ ਜੀ, ਤੇ ਇੱਥੋਂ ਟਿਕਟ ਲੈ ਰਹੇ ਆ। ਉਹਦਾ ਟਾਈਮਿੰਗ ਮਿਲੇਗੀ, ਫਿਰ ਟਾਈਮਿੰਗ ਤੇ ਉੱਧਰ ਵੇਖਣ ਜਾਵਾਂਗੇ। ਹੋ ਗਈ ਮੋਬਾਈਲ ਤੇ?
ਚਲੋ। ਹਾਂਜੀ।
ਅੱਛਾ,
ਆਧਾਰ ਕਾਰਡ ਚਾਹੀਦੇ ਨਹੀਂ?
ਇੱਕ ਦਾ ਚਾਹੀਦਾ ਨਾ।
ਕਿਸੇ ਦਾ ਵੀ ਨਹੀਂ ਚਾਹੀਦਾ, ਲਿੱਤਾ ਹੀ ਨਹੀਂ।
ਕਿਉਂ?
ਪਹਿਲਾਂ ਲੈ ਆਂਦੇ। ਹਾਂਜੀ, ਜ਼ੀਰੋ ਫ੍ਰੀ ਆ।
ਇਹ ਪਾਸ ਫ੍ਰੀ ਹੈਗੇ ਨਾ? ਨਾ, ਇੱਕ ਦੇ ਆਧਾਰ, ਪਹਿਲਾਂ ਤਾਂ ਆਧਾਰ ਕਾਰਡ ਲੈਂਦੇ ਸੀ।
ਹੁਣ ਨਹੀਂ ਲਿੱਤਾ, ਪਹਿਲਾਂ ਲਿੱਤਾ ਸੀ ਜਦੋਂ ਮੈਂ ਆਇਆ ਸੀ।
ਅੱਛਾ, ਕਿੱਧਰੋਂ ਐਂਟਰੀ ਆ?
ਉਹ ਸਾਹਮਣੇ।
ਉਧਰੋਂ। ਲੋ ਜੀ, ਪਹੁੰਚ ਗਏ ਆਪਾਂ ਵਿਰਾਸਤ ਖਾਲਸਾ। ਲੋ ਜੀ, ਵਿਰਾਸਤ ਖਾਲਸਾ ਬ੍ਰਿਜ ਤੇ ਆ ਗਏ ਆ। ਵੀਡੀਓ ਕਿੱਥੋਂ ਤੱਕ ਅਲਾਉਡ ਹੈ?
ਬਸ ਆ ਇਹਨਾਂ ਨੇ ਨਾਲੇ ਕਹਿ ਦੇਣਾ ਬੰਦ ਕਰ ਦੇ।
ਅੱਛਾ, ਇਹਨਾਂ ਨੇ ਬੰਦ ਕਰ ਦੇਣਾ, ਕਹਿ ਦੇਣਾ।
ਬਾਅਦ ਚ ਚੋਰੀ ਛਿਪੇ ਬਣਾ ਲਓ, ਉਹ ਤੁਹਾਡੀ ਮਰਜ਼ੀ ਆ।
ਆਪਾਂ ਗਾਰਡ ਦੀ ਬਣਵਾ ਲਈਏ। ਲੋ ਜੀ, ਵਿਰਾਸਤ ਖਾਲਸਾ ਦਾ ਅੱਧਾ ਪੁਆਇੰਟ ਆਪਾਂ ਦੇਖ ਲਿਆ ਵਾ। ਕੈਮਰਾ ਬਿਲਕੁਲ ਅਲਾਉਡ ਨਹੀਂ ਆ। ਆਹ ਇੱਕ ਗਲਿਆਰਾ ਆਇਆ ਵਾ। ਹੁਣ ਇਸ ਤੋਂ ਬਾਅਦ ਅਗਲੇ ਗਲਿਆਰੇ 'ਚ ਆਪਾਂ ਐਂਟਰ ਕਰਨਾ ਹੈ। ਆਹ ਇੱਕ ਡਿਜ਼ਾਈਨ ਜਿਹਾ ਬਣਾਇਆ ਕੋਈ ਸਿਲਵਰ ਦਾ, ਤੇ ਉੱਤੇ ਛੱਤ ਕਿੱਡੀ ਜ਼ਬਰਦਸਤ ਬਣਾਈ ਹੋਈ ਆ। ਕੈਮਰੇ ਇੱਥੇ ਵੀ ਲੱਗੇ ਹੋਏ ਆ, ਪਰ ਕਹਿੰਦੇ ਇੱਥੇ ਅਲਾਉਡ ਆ। ਚਲੋ, ਆਹ ਇੱਥੋਂ ਐਂਟਰੀ ਪੁਆਇੰਟ ਇਹਦਾ ਜਿੱਥੋਂ ਆਪਾਂ ਆਏ ਸੀ। ਚਲੋ ਅਗਲੇ ਗਲਿਆਰੇ ਚੱਲਦੇ ਹਾਂ, ਕਰਦੇ ਹਾਂ ਦਰਸ਼ਨ। ਵਿਰਾਸਤ ਖਾਲਸਾ ਦੀ ਅੰਦਰੋਂ ਥੋੜ੍ਹੀ ਜਿਹੀ ਝਲਕ, ਜ਼ਿਆਦਾ ਨਹੀਂ, ਬਸ ਥੋੜ੍ਹੀ ਜਿਹੀ।
ਫੋਟੋ ਭੇਜ ਦੇ ਇਹ ਕਸ਼ਿਸ਼, ਫੋਟੋ ਭੇਜ ਦੇ ਟਿਕਟ ਦੀ।
ਲਓ ਜੀ, ਆ ਗਏ ਜੀ ਬਾਹਰ ਆਪਾਂ ਵਿਰਾਸਤ ਖਾਲਸਾ ਤੋਂ, ਤੇ ਇੱਥੇ ਕੁਛ ਪਾਣੀ ਦੇ ਬਣਾਏ ਇਹਨਾਂ ਨੇ ਸਟਾਕ ਜੇ, ਇੱਥੇ ਵੇਖਣ ਚੱਲੇ ਆ। ਝੀਲ ਜਿਹੇ ਟਾਈਪ ਦੇ ਛੋਟੇ ਜਿਹੇ।
ਆ ਡੂੰਘਾ।
ਨਹੀਂ, ਜ਼ਿਆਦਾ ਡੂੰਘਾ ਨਹੀਂ, ਉਹ ਦੇਖਦਾ ਪਿਆ ਥੱਲੇ ਦੋ ਦੋ ਢਾਈ ਢਾਈ ਫੁੱਟ ਡੂੰਘਾ ਬਸ।
ਸ਼ਾਇਦ
ਆਹ ਵਿਊ ਵੇਖੋ। ਤੇ ਕਹਿੰਦੇ ਨੇ ਜੇ ਇੱਧਰ ਆ ਜਾਈਏ ਤੇ।